ਸਾਈਬਰ ਠੱਗੀ ਦੇ ਮਾਮਲੇ ਦੇ ਵਿੱਚ ਚੰਡੀਗੜ੍ਹ ਦੇ ਸਾਈਬਰ ਸੈੱਲ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਸਾਬਕਾ ਚੀਫ ਆਰਕੀਟੈਕਟ ਸੁਮਿਤ ਕੌਰ ਦੇ ਨਾਲ ਜੋ ਢਾਈ ਕਰੋੜ ਦੀ ਠੱਗੀ ਵੱਜੀ ਸੀ, ਇਸੇ ਸਾਈਬਰ ਠੱਗੀ ਦੇ ਵਿੱਚ ਸਾਈਬਰ ਸੈੱਲ ਦੇ ਵੱਲੋਂ ਜੋ ਹੈ ਦੱਸ ਦਈਏ ਕਿ ਪੰਜ ਠੱਗਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਤਿੰਨ ਆਰੋਪੀ ਪਹਿਲਾਂ ਹੀ ਗ੍ਰਿਫਤਾਰ ਜੋ ਸੀ ਉਹ ਪੁਲਿਸ ਦੇ ਵੱਲੋਂ ਕਰ ਲਏ ਗਏ ਸੀ ਤੇ ਹੁਣ ਪੰਜ ਆਰੋਪੀ ਹੋਰ ਜੋ ਨੇ, ਸਾਈਬਰ ਠੱਗ ਜੋ ਨੇ, ਉਹ ਚੰਡੀਗੜ੍ਹ ਦੀ ਸਾਈਬਰ ਸੈੱਲ ਦੇ ਵੱਲੋਂ ਜੋ ਹੈ ਉਹ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਚੰਡੀਗੜ੍ਹ ਦੇ ਸੈਕਟਰ ਦਸ ਏ ਦੀ ਰਹਿਣ ਵਾਲੀ ਸਾਬਕਾ ਚੀਫ ਆਰਕੀਟੈਕਟ ਸੁਮਿਤ ਕੌਰ ਨੂੰ ਤਿੰਨ ਮਈ ਦੋ ਹਜ਼ਾਰ ਪੱਚੀ ਨੂੰ ਇੱਕ ਫੋਨ ਕਾਲ ਆਉਂਦੀ ਹੈ, ਜਿਸ 'ਚ ਦੱਸਿਆ ਜਾਂਦਾ ਹੈ ਕਿ ਉਹ ਟਰਾਈ ਦੇ ਅਧਿਕਾਰੀ ਗੱਲ ਕਰ ਰਹੇ ਨੇ ਤੇ ਸੁਮਿਤ ਕੌਰ ਦੀ ਜੋ ਸਿਮ ਹੈ ਉਸ ਦੀ ਦੁਰਵਰਤੋਂ ਕੀਤੀ ਗਈ ਹੈ ਕਿਸੇ ਗਲਤ ਕੰਮ ਦੇ ਲਈ ਤੇ ਦੱਸ ਦਈਏ ਕਿ ਉਹਨਾਂ ਦੇ ਖਿਲਾਫ ਹੁਣ ਐਫ ਆਈ ਆਰ ਦਰਜ ਹੋ ਗਈ ਹੈ, ਜਿਸ ਤੋਂ ਬਾਅਦ ਸੁਮਿਤ ਕੌਰ ਤੇ ਲਗਾਤਾਰ ਦਬਾਅ ਪਾਇਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਉਹਨਾਂ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਵੀ ਜੋ ਨੇ ਉਹ ਦੋ ਜਾਰੀ ਹੋ ਚੁੱਕੇ ਨੇ ਤੇ ਇਸੇ ਨੂੰ ਲੈ ਕੇ ਸੁਮਿਤ ਕੌਰ ਨੂੰ ਡਿਜੀਟਲੀ ਅਰੈਸਟ ਜੋ ਹੈ ਉਹ ਕੀਤਾ ਜਾਂਦਾ ਹੈ, ਦਬਾਅ ਪਾਇਆ ਜਾਂਦਾ ਹੈ ਤੇ ਸੁਮਿਤ ਕੌਰ ਨੂੰ ਜੋ ਹੈ ਦੱਸ ਦਈਏ ਕਿ ਢਾਈ ਕਰੋੜ ਰੁਪਏ ਜੋ ਨੇ ਉਹ ਵੱਖ-ਵੱਖ ਖਾਤਿਆਂ ਦੇ ਵਿੱਚ ਟ੍ਰਾਂਸਫਰ ਕਰਨ ਦੇ ਲਈ ਕਿਹਾ ਜਾਂਦਾ ਹੈ। ਸੁਮਿਤ ਕੌਰ ਦੇ ਵੱਲੋਂ ਦਬਾਅ ਦੇ ਵਿੱਚ ਆ ਕੇ ਜੋ ਹੈ ਇਹ ਟ੍ਰਾਂਸਫਰ ਰਕਮ ਜੋ ਹੈ ਉਹ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਠੱਗਾਂ ਦਾ ਜੋ ਹੈ ਉਹ ਪਤਾ ਲੱਗਦਾ ਹੈ ਕਿ ਉਹਨਾਂ ਦੇ ਨਾਲ ਕਿੰਨੀ ਵੱਡੀ ਠੱਗੀ ਜੋ ਹੈ ਉਹ ਹੋ ਚੁੱਕੀ ਹੈ। ਕੰਪਲੇਂਟ ਹੁੰਦੀ ਹੈ ਇਸ ਮਾਮਲੇ ਦੇ ਵਿੱਚ, ਜਿਸ ਤੋਂ ਬਾਅਦ ਤਿੰਨ ਆਰੋਪੀ ਪਹਿਲਾਂ ਹੀ ਪੁਲਿਸ ਦੇ ਵੱਲੋਂ ਜੋ ਹੈ ਗ੍ਰਿਫਤਾਰ ਕਰ ਲਏ ਗਏ ਤਾਂ ਹੁਣ ਪੰਜ ਹੋਰ ਆਰੋਪੀ ਜੋ ਨੇ ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਤੇ ਪੰਜੇ ਆਰੋਪੀ ਜੋ ਨੇ, ਦੱਸ ਦਈਏ ਕਿ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਕੋਲੋਂ ਦਸ ਮੋਬਾਈਲ ਫੋਨ, ਕਈ active sims, laptop, mobile phone ਤੇ ਦੱਸ ਦਈਏ ਹੋਰ ਕਈ ਸਮਾਨ ਜੋ ਹੈ ਉਹ ਬਰਾਮਦ ਹੋਏ ਨੇ ਤੇ ਹੁਣ ਪੁਲਿਸ ਜੋ ਹੈ ਉਹ ਅਗਲੀ ਜਾਂਚ ਜੋ ਹੈ ਉਹ ਕਰ ਰਹੀ ਹੈ। ਤਾਂ ਚੰਡੀਗੜ੍ਹ ਦੀ ਸਾਈਬਰ ਸੈੱਲ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਸਾਈਬਰ ਠੱਗੀ ਦੇ ਮਾਮਲੇ 'ਚ ਪੰਜ ਹੋਰ ਆਰੋਪੀਆਂ ਦੀ ਜੋ ਹੈ ਉਹ ਗ੍ਰਿਫਤਾਰੀ ਕੀਤੀ ਗਈ ਹੈ। ਸਾਬਕਾ ਚੀਫ ਆਰਕੀਟੈਕਟ ਸੁਮਿਤ ਕੌਰ ਦੇ ਨਾਲ ਇਹ ਢਾਈ ਕਰੋੜ ਰੁਪਏ ਦੀ ਠੱਗੀ ਜੋ ਸੀ ਉਹ ਮਾਰੀ ਗਈ ਸੀ, ਜਿਸ ਤੋਂ ਬਾਅਦ ਹੁਣ ਇਹਨਾਂ ਆਰੋਪੀਆਂ ਦੀ ਗ੍ਰਿਫਤਾਰੀ ਹੋਈ ਹੈ ਤੇ ਹੁਣ ਅਗਲੀ ਜਾਂਚ ਜੋ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ।